Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਧਦੇ ਹੋਏ ਚਿਕਨਗੁਨੀਆ ਅਤੇ ਡੇਂਗੂ ਅਤੇ ਵਾਇਰਲ ਫੀਵਰ ਦੇ ਮਾਮਲਿਆਂ ਨੂੰ ਦੇਖਦੇ ਹੋਏ Punjab ਸਰਕਾਰ ਹਰਕਤ ਦੇ ਵਿੱਚ ਆ ਗਈ ਹੈ। ਕੈਬਨਿਟ ਮੰਤਰੀ Aman Arora ਨੇ ਅੱਜ ਸਿਹਤ ਵਿਭਾਗ ਦੀਆਂ ਟੀਮਾਂ ਨੂੰ ਫੋਗਿੰਗ ਮਸ਼ੀਨਾਂ ਦੇ ਨਾਲ ਰਵਾਨਾ ਕੀਤਾ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਅ, ਰਿਪੋਰਟਾਂ ਆ ਰਹੀਆਂ ਸੀਗੀਆਂ ਕਿ ਸੁਨਾਮ ਸ਼ਹਿਰ ਦੇ ਵਿੱਚ ਚਿਕਨਗੁਨੀਆ ਦੀ ਪ੍ਰੋਬਲਮ ਕਾਫੀ ਸੁਣਨ ਨੂੰ ਮਿਲ ਰਹੀ ਸੀਗੀ, ਰਿਪੋਰਟਸ ਆ ਰਹੀਆਂ ਸੀਗੀਆਂ ਇਹਦੀਆਂ, ਔਰ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਵੈਸੇ ਤਾਂ ਫੌਗਿੰਗ ਵਗੈਰਾ ਜਿਹੜੀਆਂ ਜਾਂ ਪ੍ਰੀਕਾਸ਼ਨਸ ਨੇ ਉਹ ਪਹਿਲਾਂ ਹੀ ਐਡਮਿਨਿਸਟ੍ਰੇਸ਼ਨ ਲੈਵਲ ਤੇ, ਸਿਵਲ ਹਸਪੀਟਲ ਦੇ ਲੈਵਲ ਤੇ ਉਹ ਚੱਲ ਰਿਹਾ ਸੀਗਾ ਕੰਮ, ਪਰ ਇਹ ਸਿਚੁਏਸ਼ਨ ਹੋਰ ਆਊਟ ਆਫ ਕੰਟਰੋਲ ਨਾ ਹੋ ਜੇ ਜਿਵੇਂ ਜਿਵੇਂ ਇੰਟੈਂਸਿਟੀ ਦੀ ਵੱਧਦੀ ਜਾ ਰਹੀ ਸੀਗੀ। ਸੋ ਅੱਜ ਇੱਕ ਮਿਸ਼ਨ ਮੋਡ ਦੇ ਉੱਪਰ ਅ, ਅਸੀਂ ਫੈਸਲਾ ਕੀਤਾ ਕਿ ਸੁਨਾਮ ਸ਼ਹਿਰ ਦੇ ਕੱਲੇ ਕੱਲੇ ਘਰ ਦਾ ਸਰਵੇ ਹੈ ਜਿਹੜਾ ਉਹ ਹੋਊਗਾ। ਇਹ ਤੇਈ ਵਾਰਡ ਨੇ ਸ਼ਹਿਰ ਦੇ ਵਿੱਚ, ਤੇਈ ਟੀਮਾਂ ਨੇ ਜਿਹੜੀਆਂ ਉਹ ਅ, ਇਹਨਾਂ ਸਾਰੇ ਡੈਡੀਕੇਟਿਡ, ਇਹ ਇਹ ਸਾਰਾ ਸਿਰੇ ਜਿਹੜਾ ਇਹਨਾਂ ਨੂੰ ਜਾਂਦਾ ਹੈ, ਜਿਹੜੇ ਜਿਨ੍ਹਾਂ ਲੋਕਾਂ ਨੇ ਬੱਚਿਆਂ ਨੇ ਘਰੋਂ ਘਰੀ ਜਾਣਾ, ਜਿਨ੍ਹਾਂ ਸਟਾਫ ਮੈਂਬਰਸ ਨੇ ਘਰੋਂ ਘਰੀ ਜਾਣਾ ਹੈ। ਸੋ ਇਹ ਕੱਲੇ ਕੱਲੇ ਘਰ ਜਾਣਗੇ ਤੇਈ ਵਾਰਡਾਂ ਦੇ ਵਿੱਚ, ਉੱਥੇ ਜਾ ਕੇ ਅ, ਉਹਨਾਂ ਨਾਲ ਗੱਲਬਾਤ ਕਰਨਗੇ। ਕੋਈ ਉਸ ਘਰ ਦੇ ਵਿੱਚ ਕੋਈ ਬਿਮਾਰ ਹੋਵੇ ਜਾਂ ਕੋਈ ਬਿਮਾਰੀ ਦੇ, ਫੀਵਰ ਦੇ, ਬੁਖਾਰ ਦੇ ਕੋਈ ਸਿੰਪਟਮਸ ਨਜ਼ਰ ਆਉਂਦੇ ਹੋਣ, ਕਿਉਂਕਿ ਚਿਕਨਗੁਨੀਆ, ਵਾਇਰਲ ਫੀਵਰ, ਡੇਂਗੂ ਇਹ ਸਾਰੀਆਂ ਚੀਜ਼ਾਂ ਅ, ਨੇ ਜਿਨ੍ਹਾਂ ਦਾ ਅ, ਖਦਸ਼ਾ ਹੈ ਕਿ ਉਹ ਕਿਸੇ ਪਰਿਵਾਰ ਦੇ ਵਿੱਚ ਨਾ ਹੋਵੇ। ਸੋ ਇੱਕ ਪ੍ਰੀਕਾਸ਼ਨਰੀ, ਵੈਸੇ ਉਵੇਂ ਕੋਈ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈਗੀ ਇਸ ਸਟੇਜ ਦੇ ਉੱਪਰ, ਪਰ ਇੱਕ ਪ੍ਰੀਕਾਸ਼ਨ ਦੇ ਤੌਰ ਤੇ, ਇੱਕ ਸਾਵਧਾਨੀ ਦੇ ਤੌਰ ਤੇ ਐਡਵਾਂਸ ਦੇ ਵਿੱਚ ਇਹ ਤਿਆਰੀ ਹੈ ਜਿਹੜੀ ਉਹ ਡਿਪਾਰਟਮੈਂਟ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ। ਕੱਲ੍ਹ ਮੇਰੀ ਡਾਕਟਰ ਬਲਬੀਰ ਜੀ ਨਾਲ ਗੱਲ ਹੋਈ, ਉਹਨਾਂ ਨੇ ਸਿਵਲ ਸਰਜਨ ਮੈਡਮ ਨੂੰ, ਸਾਰੇ ਆਫੀਸਰਸ ਨੂੰ ਅ, ਕਿਹਾ ਕਿ ਆਪਾਂ ਸੁਨਾਮ ਦੇ ਵਿੱਚ ਇਹ ਅਸੀਂ ਜਿਹੜੀ ਡਰਾਈਵ ਸ਼ੁਰੂ ਕਰਨੀ ਚਾਹੁੰਦੇ ਹਾਂ। ਸੋ ਅੱਜ ਤੇਈ ਵਾਰਡਾਂ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਘਰ ਉਹਨਾਂ ਤੋਂ ਪੁੱਛਿਆ ਜਾਏਗਾ। ਜੇ ਮੇਰੀ ਸਾਰੇ ਸੁਨਾਮ ਵਾਸੀਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਆਪਣੇ ਪਰਿਵਾਰ ਦੇ ਵਿੱਚ ਇਹੋ ਜਿਹੇ ਸਿੰਪਟਮਸ ਲੱਗ ਰਹੇ ਨੇ ਕਿ ਹੱਡ ਭੰਨਣੀ ਹੋ ਰਹੀ ਹੈ, ਫੀਵਰ ਲੱਗ ਰਿਹਾ ਹੈ, ਬੁਖਾਰ ਲੱਗ ਰਿਹਾ ਹੈ, ਅ, ਜੋੜਾਂ ਦਾ ਕੋਈ ਦਰਦ ਹੋ ਰਿਹਾ, ਕਿਉਂਕਿ ਚਿਕਨਗੁਨੀਆ ਦਾ I think ਇਹੀ ਸਿੰਪਟਮਸ ਹੁੰਦੇ ਨੇ ਕਿ ਜੋੜਾਂ ਦੇ ਵਿੱਚ ਬਹੁਤ ਦਰਦ ਹੁੰਦਾ ਹੈ, ਉਹ ਪਲੀਜ਼ ਸੰਗਿਓ ਨਾ, ਇਹਨਾਂ ਟੀਮਾਂ ਨੂੰ ਦੱਸੋ। ਔਰ ਇੱਥੇ ਸਿਵਲ ਹਸਪੀਟਲ ਦੇ ਵਿੱਚ ਔਰ ਪ੍ਰਾਈਵੇਟ ਡਾਕਟਰਸ ਨੂੰ ਮੈਂ ਬੇਨਤੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਆਉਂਦਾ ਤਾਂ ਤੁਸੀਂ ਵੀ ਉਹਨਾਂ ਨੂੰ ਇੱਥੇ ਰੈਫਰ ਜਿਹੜਾ ਉਹ ਕਰ ਸਕਦੇ ਹੋ। ਸੋ ਇੱਕ ਪ੍ਰੀਕਾਸ਼ਨ ਦੇ ਤੌਰ ਦੇ ਉੱਪਰ ਘਰ ਘਰ ਦਾ ਸਰਵੇ ਹੋਏਗਾ, ਫੌਗਿੰਗ ਹੋਏਗੀ ਜਿਹੜੀ ਅ, ਤਾਂ ਕਿ ਕੋਈ ਮੱਛਰ ਵਗੈਰਾ ਦਾ ਜਿਹੜਾ ਅ, ਉਹ ਉਹਦੇ ਤੋਂ ਬਚਾਅ ਜਿਹੜਾ ਉਹ ਰੱਖਿਆ ਜਾਵੇ। ਸੋ ਇੱਕ ਪ੍ਰੀਕਾਸ਼ਨਰੀ ਮੈਯਰ ਜਿਹੜਾ ਉਹ ਲਿਆ ਗਿਆ। ਔਰ ਇਹਦੇ 'ਚ ਮੈਂ ਇੱਕ ਬੇਨਤੀ ਹੋਰ ਵੀ ਕਰੂੰਗਾ, ਮੈਨੂੰ ਇੱਕ ਦੋ ਸਾਥੀਆਂ ਤੋਂ ਵੀ ਪਤਾ ਲੱਗਿਆ ਕਿ ਜਿਹੜੀ ਟੈਸਟਿੰਗ ਵਗੈਰਾ ਉਹ ਕੁਝ ਪ੍ਰਾਈਵੇਟ ਲੈਬਸ ਵਾਲੇ ਸਾਥੀ ਨੇ ਜਿਹੜੇ ਉਹ ਐਕਸੈਸਿਵ ਚਾਰਜਿੰਗ ਹੈ ਜਿਹੜੀ ਉਹ ਕਰ ਰਹੇ ਨੇ। ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹੋ ਜਿਹੇ ਮੌਕੇ, ਇਹੋ ਜਿਹੇ ਸਮੇਂ ਲੋਕਾਂ ਦੇ ਨਾਲ ਖੜ੍ਹਨ ਦੀ ਲੋੜ ਹੁੰਦੀ ਹੈ, ਚਾਹੇ ਉਹ ਕੈਮਿਸਟ ਵੀਰ ਨੇ ਤੇ ਚਾਹੇ ਉਹ ਅ, ਜਿਹੜੇ ਪ੍ਰਾਈਵੇਟ ਲੈਬਸ ਨੇ ਵੀ ਉਹ ਨਾ ਕਰਨ, ਬਲਕਿ ਅ, ਇਹੋ ਜਿਹੇ ਲੋਕਾਂ ਸਮੇਂ ਤਾਂ ਲੋਕਾਂ ਦੀ ਮਦਦ ਕਰਨ ਦੀ ਲੋੜ ਹੈ। ਸੋ।
ਕੱਲ੍ਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਸੁਨਾਮ ਦੇ ਵਿੱਚ ਚਿਕਨਗੁਨੀਆ ਐਂਡ ਡੇਂਗੀ ਬਹੁਤ ਫੈਲ ਗਿਆ ਹੈਗਾ, ਤੇ ਇਸ ਗੱਲ ਤੇ ਹੀ ਮੈਂ ਸਭ ਤੋਂ ਪਹਿਲਾਂ ਤਾਂ ਇਹੀ ਪੁਆਇੰਟ ਆਊਟ ਕਰੂੰਗੀ ਕਿ ਸਾਡੇ ਕੋਲ ਕੋਈ ਵੀ ਪੋਜ਼ੀਟਿਵ ਕੇਸ ਦੀ ਰਿਪੋਰਟ ਨਹੀਂ ਹੈ, positive for dengue and positive for chikungunya। ਜੇ ਲੋਕਲ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਪੇਸ਼ੈਂਟ ਚਿਕਨਗੁਨੀਆ ਦਾ ਜਾਂ ਹਾਂ ਫੀਵਰ ਦੇ ਕੇਸਿਸ ਹੈਗੇ ਹੈ ਜਿਹੜੇ ਸਸਪੈਕਟਡ ਹੈ, ਤਾਂ ਉਹਨਾਂ ਦਾ ਸੰਗਰੂਰ ਤੋਂ ਟੈਸਟ ਜ਼ਰੂਰ ਕਰਾਓ, ਸਾਡੇ ਸਰਕਾਰੀ ਲੈਬ ਤੋਂ।